ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਸੁਸਾਇਟੀ ਹੈ ਨਾ, ਸਾਡਾ ਸਮਾਜ ਹੁੰਦਾ ਹੈ, ਮੀਡੀਆ ਨੂੰ ਉਹਦਾ ਦਰਪਣ ਕਹਿੰਦੇ ਨੇ। Media is the mirror of society. ਕਾਰਨ ਕਿ ਜੋ ਕੁਝ ਵਾਪਰ ਰਿਹਾ ਸਮਾਜ ਦੇ ਵਿੱਚ, ਉਹੀ ਮੀਡੀਆ ਨੇ ਦੱਸਣਾ ਹੈ, ਆਪਣੇ ਕੋਲੋਂ ਨਹੀਂ ਕੁਝ ਦੱਸਣਾ। ਜਦੋਂ ਕੋਈ ਨਿਊਜ਼ ਬਣਾਉਂਦਾ, ਬਲਕਿ ਉਹ ਅਨਐਥੀਕਲ ਹੁੰਦੀ ਹੈ। ਜੋ ਹੈ ਉਹੀ ਦੱਸੋ ਜਾਂ ਉਹਦਾ ਐਨਾਲਿਸਿਸ ਕਰੋ। ਯਾਨੀ ਖਬਰਾਂ ਇੱਕ ਤਾਂ ਹੁੰਦਾ ਜਾਣਕਾਰੀ ਦੇਣਾ, ਇਨਫੋਰਮੇਸ਼ਨ ਦੇਣਾ, ਇੱਕ ਨਿਊਜ਼ ਦੇਣਾ ਤੇ ਇੱਕ ਨਿਊਜ਼ ਦੀ ਵਿਆਖਿਆ ਕਰਨਾ। ਮੈਂ ਜੋ ਨਿਊਜ਼ ਨੂੰ ਉਹਦੀ ਵਿਆਖਿਆ ਕਰਕੇ, ਐਨਾਲਿਸਿਸ ਕਰਕੇ ਤੁਹਾਡੇ ਨਾਲ ਗੱਲਬਾਤ ਕਰਦਾ ਆਪਣੇ ਇਸ ਪ੍ਰੋਗਰਾਮ ਦੇ ਵਿੱਚ। ਉਹ ਵੀ ਇਸ ਤਰ੍ਹਾਂ ਹੁੰਦਾ ਕਿ ਇੱਕ ਦੋ ਵੱਡੀਆਂ ਖਬਰਾਂ ਲੈ ਲੈਂਦੇ ਹਾਂ, ਕਿਉਂਕਿ ਘੱਟ ਤੋਂ ਘੱਟ ਟਾਈਮ 'ਚ ਜ਼ਿਆਦਾ ਗੱਲ ਕਰਨੀ ਹੈ। ਬਾਕੀ ਤੁਹਾਨੂੰ ਥੋੜ੍ਹੀ ਬਰੀਫ ਜਾਂ ਹੈਡਲਾਈਨ ਦੱਸ ਦੇਣੀ ਹੈ। ਜਿਵੇਂ ਅੱਜ ਤੋਂ ਵੱਡੀ ਖਬਰ ਤਾਂ ਉਹੀ ਬਣੀ ਹੈ ਜਿਹੜੀ ਕੱਲ੍ਹ ਚੋਣਾਂ ਹੋਈਆਂ ਨੇ ਜਾਂ ਵੋਟਾਂ ਪਾਈਆਂ ਨੇ ਕੱਲ੍ਹ। ਰਿਜ਼ਲਟ ਤਾਂ ਸਤਾਰਾਂ ਨੂੰ ਆਉਣੇ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ, ਜੋ ਕੁਝ ਹੋਇਆ ਉਹਦੇ 'ਚ, ਉਹ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ। ਤੇ ਗੱਲਬਾਤ ਜਿਹੜੀ ਆਪਾਂ ਕਰਨੀ ਹੈ, ਉਹਦੇ ਵਿੱਚ ਇਹ ਜ਼ਿਆਦਾ ਜਿਹਦਾ ਜ਼ੋਰ ਦੇਣਾ ਕਿ ਕਿਉਂ ਲੋਕਾਂ ਦੀ ਦਿਲਚਸਪੀ ਕਿਉਂ ਘਟ ਗਈ, ਅਠਤਾਲੀ ਪਰਸੈਂਟ ਕਿਉਂ ਰਹਿ ਗਏ ਲੋਕ, ਕੀ ਕਾਰਨ ਹੈ, ਵੋਟਾਂ ਕਿਉਂ ਨਹੀਂ ਮਤਲਬ ਪਾ ਰਹੇ। ਇਹ ਪਹਿਲਾਂ ਨਾਲੋਂ ਲਗਾਤਾਰ ਘਟ ਰਹੀ ਹੈ ਅਗਲੇ ਪਿਛਲੇ ਤੋਂ। ਇਹਦਾ ਐਨਾਲਿਸਿਸ ਕਰਾਂਗੇ ਆਪਾਂ। ਵੋਟਾਂ ਪੈ ਗਈਆਂ, ਠੀਕ ਹੈ, ਦੁਬਾਰਾ ਵੀ ਪੈ ਜਾਣਗੀਆਂ ਸੋਲਾਂ ਬੂਥਾਂ ਤੇ ਜਿੱਥੇ ਗੜਬੜ ਹੋਈ ਹੈ, ਉਹ ਵੀ ਇੱਕ ਪੱਖ ਹੈ, ਲੇਕਿਨ ਮੇਨ ਗੱਲ ਆਪਾਂ ਇਹ ਕਰਨੀ ਹੈ। ਫਿਰ ਆਪਾਂ ਗੱਲ ਕਰਨੀ ਹੈ, ਦੇਖੋ ਗੱਲ ਇਹ ਹੈ ਕਿ ਬੰਦਾ ਬਾਰ੍ਹਵੀਂ ਜਿਹੜਾ ਹੈ ਉਹ ਫੇਲ ਹੈ ਔਰ ਪੰਜ ਸੱਤ ਕੇਸ ਉੱਤੇ ਚੱਲ ਰਹੇ ਨੇ। ਕੋਈ ਜ਼ਿਆਦਾ ਵੈਸੇ ਉਹਦੀ ਪ੍ਰਾਪਰਟੀ ਨਹੀਂ, ਪਰ ਇੱਕ ਕਮਾਲ ਹੈ, ਪੰਤਾਲੀ ਸਾਲ ਦੀ ਉਮਰ ਦੇ ਵਿੱਚ ਤੇ ਉਹਦੇ ਛੇ ਵਾਰੀ ਐਮ ਐਲ ਏ ਬਣ ਗਿਆ ਬਿਹਾਰ 'ਚ। ਅੱਜ ਕੱਲ੍ਹ ਮੰਤਰੀ ਹੈ ਬਿਹਾਰ ਦਾ, ਲੇਕਿਨ ਅੱਜ ਉਹਨੂੰ ਵੱਡਾ ਅਹੁਦਾ ਮਿਲ ਗਿਆ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਕੌਮੀ ਪ੍ਰਧਾਨ ਬਣਾਤਾ ਨਿਤਿਨ ਨਵੀਨ। ਤੋਂ ਇਹ ਕਿਵੇਂ ਬਣਦਾ ਹੈ, ਇਹਦੇ ਵੀ ਥੋੜ੍ਹੀ ਬਹੁਤੀ ਗੱਲ ਕਰਾਂਗੇ। ਗੱਲ ਆਪਾਂ ਇਹ ਵੀ ਕਰਨੀ ਹੈ ਕਿ ਅਸੀਂ ਸੋਚਦੇ ਹਾਂ ਸਾਡੇ ਇੱਥੇ ਲੜਾਈ ਝਗੜਾ ਚੱਲਦਾ ਧਰਮ ਦੇ ਨਾਂ ਤੇ, ਸਾਰੀ ਦੁਨੀਆ 'ਚ ਸੁੰਨੀ ਸ਼ੀਆ ਸਾਡੇ ਵੀ ਤਾਂ ਚੱਲਿਆ ਹੀ ਆ। ਦੇਖੋ ਆਪਾਂ ਦੇਖਿਆ ਅਠੱਤਰ 'ਚ ਦੇਖਿਆ, ਇੱਥੇ ਵੀ ਭਾਈਚਾਰਿਆਂ 'ਚ, ਧਰਮ 'ਚ ਜਿੱਥੇ ਵੀ ਤੁਹਾਡਾ ਵਿਰੋਧ ਹੁੰਦਾ। ਤੇ ਇਸੇ ਤਰ੍ਹਾਂ ਕੱਲ੍ਹ ਇੱਕ ਉੱਥੇ ਚੱਲ ਰਿਹਾ ਸੀ ਇੱਕ ਪਾਰਟੀ, ਜਿਹੜੀ ਆਸਟ੍ਰੇਲੀਆ ਦੀ ਸਿਡਨੀ ਹੈ ਨਾ, ਉਹਦੇ ਬੌਂਡੀ ਬੀਚ ਆ, ਉੱਥੇ ਵਧੀਆ ਬੀਚ ਆ, ਮੈਂ ਦੇਖੀ ਹੈ, ਉੱਥੇ ਚੱਲ ਰਿਹਾ ਸੀ ਪ੍ਰੋਗਰਾਮ। ਪ੍ਰੋਗਰਾਮ ਅਸਲ ਯਹੂਦੀ ਧਰਮ ਦੇ ਵਿੱਚ ਨਾ ਇੱਕ ਹਨੂਕਾ ਨਾਂ ਦਾ ਤਿਉਹਾਰ ਮਨਾਉਂਦੇ ਨੇ ਉਹ।
ਯਾਨੀ ਜਿਹਨੂੰ ਰੋਸ਼ਨੀ ਦਾ ਤਿਉਹਾਰ, ਫੈਸਟੀਵਲ ਆਫ ਲਾਈਟ ਕਹਿੰਦੇ ਨੇ ਆਪਾਂ, ਉਹ ਚੱਲ ਰਿਹਾ ਸੀ। ਬਹੁਤ ਪੁਰਾਣਾ ਹੈ, ਬਾਈ ਸੌ ਸਾਲ ਪੁਰਾਣਾ ਹੈ। ਉਹਦੇ 'ਚ ਗੋਲੀ ਚੱਲੀ ਹੈ, ਸੋਲਾਂ ਬੰਦੇ ਮਰ ਗਏ, ਉਹਦਾ ਜ਼ਿਕਰ ਵੀ ਕਰਨਾ ਹੈ। ਤੇ ਨਾਲ ਆਪਾਂ ਗੱਲ ਕਰਨਾ ਹੈ ਜਿਹੜੀ, ਦੇਖੋ ਜਿਵੇਂ ਰਾਮਲੀਲਾ ਮੈਦਾਨ 'ਚ ਕੱਲ੍ਹ ਇਕੱਠ ਹੋਇਆ, ਲੀਡਰ ਵੀ ਇਕੱਠੇ ਕਾਫੀ ਗਿਣਤੀ 'ਚ ਹੋਏ ਕਾਂਗਰਸ ਦੇ, ਔਰ ਨਾਲ ਉਹਨਾਂ ਦੇ ਜਿਹੜੇ ਵਰਕਰਸ ਵੀ ਉੱਥੇ, ਔਰ ਜੋ ਨਿਸ਼ਾਨੇ ਲਾਏ ਭੈਣ ਭਰਾਵਾਂ ਨੇ, ਰਾਹੁਲ ਤੇ ਪ੍ਰਿਯੰਕਾ ਨੇ ਔਰ ਖੜਗੇ ਸਾਹਿਬ ਨੇ, ਉਹ ਕ- ਕਈ ਗੱਲਾਂ 'ਚ ਤਾਂ ਉਹਨਾਂ ਦੇ ਜਿਹੜਾ ਹੈ ਤਰਕ ਨਜ਼ਰ ਆਉਂਦਾ ਹੈ ਕਿ ਇਹ ਜਿਹੜੇ ਜਿਸ ਤਰੀਕੇ ਨਾਲ ਚੈਲੰਜ ਕਰਦੇ ਨੇ ਵੀ ਆ ਜਾਓ ਤੁਸੀਂ ਬੈਲਟ ਪੇਪਰ ਤੇ ਕਰਾ ਲਓ ਵੋਟਾਂ ਤੇ ਦੇਖ ਲਓ। ਕੱਲ੍ਹ ਇੱਕ ਨਵੀਂ ਗੱਲ ਵੀ ਦੇਖੀ, ਗਿਆਨੇਸ਼ ਕੁਮਾਰ ਜਾਂ ਸੁਖਬੀਰ ਸਿੰਘ ਸੰਧੂ ਜਾਂ ਤੀਜੇ ਸਾਰੇ ਤੇ ਜਿਹੜੀ ਨਾਰੇ ਹੋਈ, ਨਾਅਰੇਬਾਜ਼ੀ ਹੋਈ ਜਿਹੜੇ ਚੋਣ ਕਮਿਸ਼ਨਰ ਨੇ ਸਾਡੇ ਕਿ ਇਹ ਤੁਸੀਂ ਰਲ ਕੇ ਉਹਨਾਂ ਨਾਲ ਚੱਲ ਰਹੇ ਹੋ, ਇਹਦਾ ਵੀ ਜ਼ਿਕਰ ਕਰਦੇ ਹਾਂ। ਬੜੇ ਦੁੱਖ ਦੀ ਗੱਲ ਹੈ, ਐਡਮਿੰਟਨ ਦੇ ਵਿੱਚ ਦੋ ਪੰਜਾਬੀ ਰਾਤ ਨੂੰ ਡੇਢ ਦੋ ਵਜੇ ਉੱਥੇ ਕਰਦੇ ਕੀ ਫਿਰਦੇ ਸੀ ਬਈ, ਉਹਨਾਂ ਦੀ ਮੌਤ ਹੋ ਗਈ ਇੱਥੇ, ਕਤਲ ਹੋ ਗਿਆ। ਕਿਹਨੇ ਕੀਤਾ ਉਹ ਤਾਂ ਹਾਲੇ ਬਾਅਦ ਚ ਪਤਾ ਲੱਗੂ, ਲੇਕਿਨ ਕੈਨੇਡਾ ਤੋਂ ਇਹੋ ਜਿਹੀਆਂ ਖਬਰਾਂ ਜਦੋਂ ਆਉਂਦੀਆਂ ਨੇ ਬਹੁਤ ਦੁੱਖ ਹੁੰਦਾ ਹੈ। ਤੇ ਕੈਨੇਡਾ ਦੇ ਵਿੱਚ ਬੱਚੇ ਜਿਹੜੇ ਸਾਡੇ ਇੱਥੋਂ ਜਾਂਦੇ ਨੇ, ਆਜ਼ਾਦੀ ਦਾ ਕਈ ਵਾਰੀ ਉਹ ਮਾਪਿਆਂ ਦੇ ਦਾ ਗਲਤ ਫਾਇਦਾ ਉਠਾਉਂਦੇ ਨੇ। ਇਹ ਵੀ ਆਪਾਂ ਇਹ ਵੀ ਐਂਗਲ ਹੈ ਇੱਕ ਜਿਹੜਾ ਉੱਥੇ ਚੱਲਦਾ। ਅੰਨਾ ਹਜ਼ਾਰੇ ਸਾਹਿਬ ਜਿਨ੍ਹਾਂ ਨੇ ਆ ਮੂਵਮੈਂਟ ਚਲਾਈ ਸੀ, ਜਿਹ ਚੋਂ ਨਿਕਲੀ ਸੀ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਨਿਕਲਿਆ ਸੀ ਜਿਹਦੇ ਚੋਂ, ਜਿਹਨੇ ਅੱਗੇ ਪਾਰਟੀ ਬਣਾ ਲਈ, ਉਹੀ ਅੰਨਾ ਹਜ਼ਾਰੇ ਕਹਿੰਦੇ ਦੁਬਾਰਾ ਵਰਤ ਰੱਖਣਾ, ਦੁਬਾਰਾ ਅਨਸ਼ਨ ਤੇ ਬੈਠਣਾ ਜੀ ਮੈਂ ਤੀਹ ਜਨਵਰੀ ਛੱਬੀ ਤੋਂ, ਕਿਉਂਕਿ ਮਹਾਰਾਸ਼ਟਰ ਸਰਕਾਰ ਨੇ ਲੋਕਪਾਲ ਜਿਹੜਾ ਐਕਟ ਹੈ ਉਹ ਲਾਗੂ ਨਹੀਂ ਕੀਤਾ। ਇਹ ਵੀ ਗੱਲ ਹੈ। ਹੋਰ ਬਹੁਤ ਸਾਰੇ ਖਬਰਾਂ ਨੇ। ਇੱਕ ਨਕਲੀ ਪਨੀਰ ਬਹੁਤ ਵਿਕ ਰਿਹਾ ਹੈ, ਨਕਲੀ ਮਿਲਾਵਟੀ ਸਾਰੀਆਂ ਚੀਜ਼ਾਂ ਖਾ ਖਾਣ ਪੀਣ ਦੀਆਂ ਤਾਂ ਸਾਰੀਆਂ ਨਿਕਲ ਰਹੀਆਂ ਨੇ, ਕਿਹਦਾ ਕਿਹਦਾ ਜ਼ਿਕਰ ਕਰਾਂਗੇ। ਲੇਕਿਨ ਆਪਾਂ ਜਿਹੜੀ ਗੱਲ ਮੇਨ ਕਰਨੀ ਹੈ ਉਹ ਤੇ ਆਈਏ, ਉਹ ਤਾਂ ਹੈ ਇਹੀ ਖਬਰ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਸ ਤਰੀਕੇ ਨਾਲ ਪਹਿਲਾਂ ਤਾਂ ਆਪਾਂ ਇਹੀ ਦੇਖ ਲਈਏ ਥੋੜ੍ਹੀ ਜਾਣਕਾਰੀ, ਫਿਰ ਆਪਾਂ ਐਨਾਲਿਸਿਸ ਕਰਦੇ ਹਾਂ ਕਿ ਵੋਟਾਂ ਘੱਟ ਕਿਉਂ ਪੈ ਰਹੀਆਂ ਨੇ। ਜਾਣਕਾਰੀ ਤਾਂ ਇਹੀ ਹੈ ਵੀ ਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਵੋਟਾਂ ਪੈ ਗਈਆਂ, ਅੜਤਾਲੀ ਕੁ ਪਰਸੈਂਟ ਵੋਟਾਂ ਪਈਆਂ ਨੇ ਸਾਰੀਆਂ ਹੀ। ਤੇ ਉਹਦੇ ਬਾਕੀ ਰੌਲਾ ਰੱਪਾ ਜਿਹੜੀ ਹਾਕਮ ਧਿਰ ਦੇ ਖਿਲਾਫ ਵਿਰੋਧੀ ਧਿਰ ਕਹਿੰਦੇ ਜੀ ਇਹਨਾਂ ਨੇ ਬੂਥ ਕੈਪਚਰਿੰਗ ਕੀਤੀ ਹੈ, ਕੀਤੀ ਵੀ ਹੈ, ਤਾਂ ਹੀ ਤਾਂ ਸੋਲਾਂ ਥਾਵਾਂ ਤੇ ਦੁਬਾਰਾ ਵੋਟਾਂ ਪੈ ਰਹੀਆਂ ਨੇ ਕੱਲ੍ਹ ਨੂੰ। ਤੋ ਇਹ ਸਾਰਾ ਕੁਛ ਕੋਈ ਥਾਵਾਂ ਤੇ ਤਕਰਾਰ ਹੋਈ, ਲੇਕਿਨ ਜਿਹੜੇ ਬਾਈ ਜ਼ਿਲ੍ਹੇ ਨੇ, ਤਿੰਨ ਸੌ ਸੰਤਾਲੀ ਜ਼ਿਲ੍ਹਾ ਪ੍ਰੀਸ਼ਦ ਨੇ, ਤੇ ਉਸ ਤਰ੍ਹਾਂ ਤੇਈ ਜ਼ਿਲ੍ਹੇ, ਦੋ ਹਜ਼ਾਰ ਅੱਠ ਸੌ ਅਠੱਤੀ ਬਲਾਕ ਸੰਮਤੀ, ਇਹਨਾਂ 'ਚ ਨੌ ਹਜ਼ਾਰ ਸੱਤ ਸੌ ਪਝੱਤਰ ਉਮੀਦਵਾਰ। ਇਹ ਇੰਨੀ ਕੁ ਜਾਣਕਾਰੀ ਹੈ, ਕੋਈ ਮੈਂ ਡਿਟੇਲ 'ਚ ਕੋਈ ਖਬਰ ਨਹੀਂ ਸੁਣਾਉਣ ਲੱਗਿਆ ਤੁਹਾਨੂੰ ਕਿ ਵੀ ਆਪਾਂ ਇਹ ਕਰਨਾ। ਮੈਂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਹੈ ਕਿ ਇੰਨਾ ਰੌਲਾ ਰੱਪਾ, ਇੰਨੀ ਲੜਾਈ ਝਗੜਾ, ਇੰਨਾ ਸਾਰਾ ਕੁਛ ਹੋਣ ਦੇ ਬਾਵਜੂਦ ਜਦੋਂ ਅਸੀਂ ਦੇਖਦੇ ਹਾਂ ਉਹ ਲੋਕ ਵੋਟ ਪਾਉਣ ਨਹੀਂ ਨਿਕਲਦੇ। ਸੰਡੇ ਦਾ ਦਿਨ ਸੀ ਕੱਲ੍ਹ, ਕਿਉਂ ਨਹੀਂ ਆਏ ਵੋਟ ਪਾਉਣ?
ਕੀ ਲੋਕਾਂ ਦਾ ਕਿਉਂ ਮੋਹ ਭੰਗ ਹੋ ਗਿਆ, ਕਿਉਂ ਨਹੀਂ ਵੋਟ ਪਾਉਂਦੇ, ਕੀ ਉਹਨਾਂ ਨੂੰ ਕੋਈ ਡਰ ਹੈ? ਕੀ ਇਹ ਭਾਰਤੀ ਜਨਤਾ ਪਾਰਟੀ ਤਾਂ ਚਲੋ ਖੈਰ ਇਕੱਲੀ ਲੜ ਰਹੀ, ਉਹਦਾ ਹਾਲੇ ਇੰਨਾ ਨਹੀਂ ਪਿੰਡਾਂ 'ਚ, ਆਹ ਜਿਹੜੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਉਹ ਕਰ ਰਹੇ ਨੇ ਜਾਂ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਸ਼ੈਲੀ ਬਣ ਗਈ ਪਾਰਟੀਆਂ ਦੀ, ਜਿਵੇਂ ਲੋਕਾਂ ਨੂੰ ਕਈ ਵਾਰੀ ਡਰਾਉਣ ਵਾਲਾ, ਮੈਨੂੰ ਪਤਾ ਲੱਗਿਆ ਇੱਕ ਮੰਤਰੀ ਕਹਿੰਦਾ, ਇਹਨਾਂ ਦੇ ਬੰਦਾ ਦੱਸ ਰਿਹਾ ਸੀ ਕਿ ਲੰਬੀ ਤੋਂ, ਉਹ ਕਹਿੰਦੇ ਜੀ ਤੁਸੀਂ ਦੇਖ ਲਓ ਹਾਲੇ ਸਾਡੇ ਕੋਲ ਟਾਈਮ ਪਿਆ, ਜੇ ਤੁਸੀਂ ਵੋਟਾਂ ਇੱਧਰ ਉੱਧਰ ਕੀਤੀਆਂ ਦੇਖ ਲਓ ਕੀ ਬਣ। ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ। ਕਦੇ ਗੈਂਗਸਟਰਾਂ ਦੀ ਗੱਲ ਆ ਜਾਂਦੀ ਹੈ, ਵੋਟ ਉੱਧਰ ਨਹੀਂ ਪਾਉਣੀ, ਕਦੇ ਇਕੱਠ ਨਹੀਂ ਕਰਨਾ, ਕਦੇ ਬੂਥ ਨਹੀਂ ਲੱਗਣ ਦੇਣਾ। ਇਹ ਸਾਰਾ ਕੁਛ ਆਪਾਂ ਤਰਨ ਤਾਰਨ 'ਚ ਵੀ ਦੇਖਿਆ, ਇੱਥੇ ਵੀ ਦੇਖਿਆ। ਲੇਕਿਨ ਇੱਥੇ ਦੁੱਖ ਇਸ ਗੱਲ ਦਾ ਹੈ ਕਿ ਵੋਟਾਂ ਪੈਂਦੀਆਂ ਕਿਉਂ ਨਹੀਂ ਜੇ ਇੰਨਾ ਕੁਛ ਕਰਦੇ ਹਾਂ ਅਸੀਂ। ਦੇਖੋ ਵੋਟਾਂ, ਮੈਂ ਜੇ ਇਹਨਾਂ ਦਾ ਐਨਾਲਿਸਿਸ ਕਰਾਂ, ਇਹ ਤੋਂ ਪਹਿਲਾਂ ਜਿਹੜੀਆਂ ਵੋਟਾਂ ਪਈਆਂ ਸੀ ਅਠਾਰਾਂ 'ਚ ਪਈਆਂ ਸੀ, ਉਦੋਂ ਅਠਵੰਜਾ ਪਰਸੈਂਟ ਸੀ। ਜਿਹੜੀ ਸਤੰਬਰ ਅਠਾਰਾਂ ਦੀ ਜਦ ਚੋਣ ਹੋਈ ਸੀ ਜ਼ਿਲ੍ਹਾ ਪ੍ਰੀਸ਼ਦ ਦੀ ਸਮਿਤੀ ਦੀ, ਉਦੋਂ ਬਾਅਦ ਹੁਣ ਪਈਆਂ ਨੇ। ਉਦੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ, ਜਦੋਂ ਇਹਦਾ ਗੱਠਜੋੜ ਸੀ ਤੇਰਾਂ ਦੇ ਵਿੱਚ, ਉਦੋਂ ਕਾਫੀ ਸੀ, ਉਦੋਂ ਤਰੇਹਠ ਪਰਸੈਂਟ ਲੋਕ ਆ ਗਏ ਸੀ ਵੋਟਾਂ ਪਾਉਣ। ਤੇ ਉਦੋਂ ਪਹਿਲਾਂ ਅੱਠ ਦੀ ਲਾ ਲਈਏ ਜੇ ਆਪਾਂ, ਦੋ ਹਜ਼ਾਰ ਅੱਠ ਦੇ ਵਿੱਚ ਅਠਾਹਠ ਪਰਸੈਂਟ ਵੋਟਾਂ ਪਈਆਂ ਸੀ। ਤੋ ਲਾਓ ਸਾਹਿਬ ਅਠਾਹਠ ਪਰਸੈਂਟ, ਤੇ ਹੁਣ ਵੀਹ ਪਰਸੈਂਟ ਘੱਟ ਗਿਆ, ਅੜਤਾਲੀ ਪਰਸੈਂਟ ਰਹਿ ਗਈ ਇਸ ਵੇਲੇ। ਛੁੱਟੀ ਸੀ, ਐਤਵਾਰ ਨੂੰ ਵੋਟਾਂ ਪਈਆਂ ਨੇ। ਤੇ ਥੋੜ੍ਹਾ ਹਾਂ ਪੰਜਾਬ 'ਚ ਕਹਿੰਦੇ ਸੀ ਮਾਨਸਾ ਸਭ ਤੋਂ ਵਧੀਆ ਵੋਟਾਂ ਪਾਉਂਦਾ ਜੀ। ਮਾਨਸਾ ਦੇ ਵਿੱਚ ਕਿਸੇ ਟਾਈਮ ਜਦੋਂ ਤੇਰਾਂ 'ਚ ਸੀ ਬਹੱਤਰ ਪਰਸੈਂਟ ਸੀ, ਅਠਾਰਾਂ 'ਚ ਇਕਹੱਤਰ ਪਰਸੈਂਟ ਸੀ, ਤੇ ਹੁਣ ਛਪੰਜਾ ਪਰਸੈਂਟ। ਜਾਣੀ ਸਭ ਦਾ ਮੋਹ ਭੰਗ ਹੋ ਰਿਹਾ, ਸਭ ਦਾ। ਬਾਕੀ ਕਿਹਦਾ ਕੀ ਕਾਰਨ ਹੋ ਸਕਦਾ, ਹਾਰ ਜਿੱਤ ਬਾਅਦ ਦੀ ਗੱਲ ਹੈ, ਲੋਕਾਂ ਦੀ ਗੱਲ ਕਰਦਾ। ਜਿਹਦੇ ਮੈਂ ਕਹਿਣਾ ਹੁੰਦਾ ਚਿੜੀ ਵਿਚਾਰੀ ਕੀ ਕਰੇ, ਵੋਟਰ ਵਿਚਾਰਾ ਕੀ ਕਰੇ, ਉੱਥੇ ਕਹਾਣੀ। ਇਹ ਸਾਡੇ ਲੋਕਤੰਤਰ ਦੀ ਜਿਹੜੀ ਪਹਿਲੀ ਕੜੀ ਹੈ ਜਿਹੜੀ, ਉਹਦੇ 'ਚ ਇਹ ਹਾਲ ਹੈ। ਜਿਹੜੀ ਪੰਚ, ਸਰਪੰਚ ਜਾਂ ਪੰਚਾਇਤ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਫਿਰ ਜਾਂਦਾ ਐਮ ਐਲ ਏ। ਲੋਕ ਕਹਿੰਦੇ ਨਹੀਂ, ਕਹਾਣੀ ਖਤਮ ਹੈ ਹੁਣ ਤਾਂ, ਡਰ ਹੈ। ਤੇ ਜਿਵੇਂ ਧੱਕੇ ਹੋਣ ਲੱਗੇ, ਜਿਵੇਂ ਨਾਮਜ਼ਦਗੀਆਂ ਵੇਲੇ ਹੋਇਆ, ਲੋਕਾਂ ਦੇ ਮਨਾਂ 'ਚ ਵੀ ਡਰ ਹੈ। ਲੋਕ ਇਹ ਵੀ ਸਮਝੋ, ਇਹ ਵੀ ਨੋਟਾ ਹੀ ਹੈ ਕਿਸਮ ਦੀ, ਲੋਕਾਂ ਦਾ ਨਾ ਜਾਣਾ, ਲੋਕਾਂ ਦਾ ਨਾ ਜਾਣਾ ਵੀ ਨੋਟਾ ਵਰਗਾ ਹੀ ਹੈ ਕਿ ਜਾਓ ਅਸੀਂ ਤੁਹਾਨੂੰ ਰਿਜੈਕਟ ਕੀਤਾ, ਸਾਡੀ ਤਾਂ ਗੱਲ ਹੀ ਕਰਦੇ ਸੀ, ਤੁਸੀਂ ਆਪਣੀਆਂ ਲੜਾਈਆਂ ਲੜ ਰਹੇ ਹੋ, ਤੁਸੀਂ ਸਾਡੇ ਮੁੱਦੇ ਤਾਂ ਉਠਾਉਂਦੇ ਨਹੀਂ, ਤੁਸੀਂ ਸਾਡੇ ਮੁੱਦੇ ਦਾ ਸਮਾਧਾਨ ਨਹੀਂ ਕਰਦੇ। ਤੋ ਇਸ ਕਿਸਮ ਸਾਡਾ ਧੋਖਾ ਹੋ ਰਿਹਾ, ਇਹ ਉੱਧਰ ਨੂੰ ਪਾਸੇ ਨੂੰ ਜਾ ਰਹੀ ਹੈ ਕਹਾਣੀ।
ਤੇ ਤੁਹਾਨੂੰ ਮੈਂ ਦੱਸਾਂ, ਤੇ ਜੇ ਇਸ ਤਰ੍ਹਾਂ ਹੀ ਜੇ ਇਹ ਲੋਕਲ ਲੈਵਲ ਤੇ ਵੋਟਾਂ ਨਹੀਂ ਪੂਰੀ ਹੁੰਦੀਆਂ ਤਾਂ ਫਿਰ ਕਿਵੇਂ ਆਸ ਕਰੋਗੇ ਤੁਸੀਂ ਲੋਕ ਸਭਾ ਦੀ ਤੇ ਉਧਰ, ਜਿਹਦੇ ਚ ਲੋਕਾਂ ਦਾ ਬਹੁਤ ਘੱਟ ਇੰਟਰਸਟ ਹੁੰਦਾ, ਇਹਦੇ ਨਾਲੋਂ ਘੱਟ ਇੰਟਰਸਟ ਹੁੰਦਾ। ਹਾਂ, ਇੱਕ ਗੱਲ ਹੋ ਸਕਦੀ ਹੈ ਕਿ ਇੱਥੇ ਹਾਕਮ ਧਿਰ ਜਿਹੜੀ ਹੈ ਉਹਦਾ ਰੋਲ ਜ਼ਿਆਦਾ ਹੁੰਦਾ, ਉਹਦੇ ਕੋਲ ਮਸ਼ੀਨਰੀ ਹੈ, ਉਹਦੇ ਕੋਲ ਪਾਵਰ ਹੈ, ਉਹਦੇ ਕੋਲ। ਤਾਂ ਹੀ ਤਾਂ ਕੱਲ੍ਹ ਅਕਾਲੀ ਕਹਿ ਰਹੇ ਸੀ, ਕੱਲ੍ਹ ਦਲਜੀਤ ਸਿੰਘ ਚੀਮਾ, ਕਿ ਚੋਣ ਕਮਿਸ਼ਨ ਇਹਨਾਂ ਦਾ ਮੁਤਾਬਕ ਚੱਲ ਰਿਹਾ ਤੇ ਸਾਡੀਆਂ ਸ਼ਿਕਾਇਤਾਂ ਤੇ ਉਹ ਨਹੀਂ ਕਰ ਰਿਹਾ। ਉਧਰੋਂ ਉਤਲੇ ਲੈਵਲ ਤੇ ਵੱਡੇ ਚੋਣ ਕਮਿਸ਼ਨ ਤੇ ਗਿਆਨੇਸ਼ ਤੇ ਚੱਲ ਰਿਹਾ ਕੰਮ। ਜਿਹੜੀ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ, ਲੋਕਤੰਤਰ ਦੀ ਸਭ ਤੋਂ ਵੱਡੀ ਤਾਂ ਇਹੀ ਖੂਬਸੂਰਤੀ ਹੈ ਕਿ ਲੋਕ ਆਪਦਾ ਬੰਦਾ ਚੁਣਦੇ ਨੇ, ਤੇ ਉੱਥੇ ਜੇ ਲੋਕ ਨਹੀਂ ਚੁਣਨਗੇ ਤਾਂ ਦੁੱਖ ਤਾਂ ਹੋਏਗਾ ਹੀ। ਸੱਚਮੁੱਚ ਇਹਦਾ ਦੁੱਖ ਹੈ ਕਿ ਇੰਨੀਆਂ ਕਿਉਂ ਕਰ, ਕੀ ਸਾਡੇ ਜਿਹੜੇ ਮੁੱਦੇ ਨੇ ਉਹ ਵੀ ਗਾਇਬ ਹੋ ਰਹੇ ਨੇ। ਇਹਨਾਂ ਦਿਨਾਂ 'ਚ ਤੁਸੀਂ ਐਨਾਲਿਸਿਸ ਕਰ ਲਓ, ਕੋਈ ਲੋੜ ਹੀ ਨਹੀਂ ਕਿਸੇ ਦੀ, ਸਾਡੇ ਵਰਗੇ ਬੰਦੇ ਦੀ ਲੋੜ ਨਹੀਂ ਤੁਹਾਨੂੰ। ਤੁਸੀਂ ਚੱਕੋ ਅਖਬਾਰ, ਤੁਸੀਂ ਟਿਕ ਕਰਨਾ ਸ਼ੁਰੂ ਕਰ ਲਓ ਇੱਕ ਹਫ਼ਤੇ ਦਾ ਵੀ ਜਿਹੜੇ ਸਾਡੇ ਬੁਨਿਆਦੀ ਮੁੱਦਿਆਂ ਤੇ ਕਿੰਨਿਆਂ ਤੇ ਗੱਲ ਕੀਤੀ ਹੈ। ਅੱਜ ਸਾਰੇ ਅਖਬਾਰ 'ਚ ਇੱਕ ਖਬਰ ਹੈ, ਸੀਚੇਵਾਲ ਨੇ ਕਿਹਾ ਸਾਡਾ ਗਰਾਊਂਡ ਵਾਟਰ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਘਟ ਰਿਹਾ, ਇੱਕ ਖਬਰ ਹੈ। ਤੇ ਸਾਡੇ ਕਿੰਨੇ ਕੁ ਨੇ ਖਬਰਾਂ? ਇੱਕ ਇੱਕ ਐਡੀਟੋਰੀਅਲ ਹੈ ਕਿ ਜੀ ਸਾਡੇ ਕੋਲ ਨਕਲੀ ਪਨੀਰ ਆ ਰਿਹਾ, ਜਿਹਦੇ ਮੈਂ ਅੱਗੇ ਜਾ ਕੇ ਗੱਲ ਕਰੂੰਗਾ। ਤੇ ਕਿੱਥੇ ਨੇ ਸਾਡੇ ਮੁੱਦੇ, ਕਿੱਥੇ ਨੇ? ਤੇ ਜਿਹੜੇ ਆਹੀ ਲੋੜਾ ਉੱਥੇ ਇਹਨੇ ਜੀ ਬੂਥ ਕੈਪਚਰ ਕਰ ਲਿਆ, ਫਲਾਣੇ ਨੇ ਇਹ ਕਹਿਤਾ, ਰੰਧਾਵਾ ਨੇ ਕੈਪਟਨ ਨੂੰ ਕਹਿਤਾ ਬਹੁਤ ਵਧੀਆ, ਕੈਪਟਨ ਨੇ ਉਹਨੂੰ ਕਹਿਤਾ। ਹਾਂਜੀ, ਇਹ ਇਸ ਤਰ੍ਹਾਂ ਦੀਆਂ ਖਬਰਾਂ ਇੱਕ ਦੂਜੇ ਨੂੰ, ਇਹ ਪੌਣੇ ਦੋ ਕਿਲੋਮੀਟਰ ਦਾ ਮੁੱਖ ਮੰਤਰੀ ਹੈ, ਇਹ ਜੀ ਇੱਕ ਐਸਾ ਮਟੀਰੀਅਲ ਆ ਗਿਆ। ਉਹ ਭਾਈ ਇਹ ਤਾਂ ਤੋਂ ਸਾਨੂੰ ਕੀ ਫਾਇਦਾ ਹੈ? ਜੋ ਮਾਨ ਸਾਹਿਬ ਚੁਟਕਲੇ ਸੁਣਾ ਰਹੇ ਨੇ, ਹੈ ਜੀ, ਜੋ ਚੰਨੀ ਬਾਰੇ ਮਸਲੇ ਹੱਲ ਵਜਾਉਂਦੇ ਰਹਿ ਗਏ ਟੱਲ, ਉਹ ਅਸੀਂ ਕੀ ਲੈਣਾ ਇਹ ਤੋਂ? ਕੌਣ ਟੱਲ ਵਜਾਉਂਦਾ, ਕੌਣ ਨਹੀਂ ਕਰਦਾ, ਗੱਲ ਤਾਂ ਹੈ ਕਿ ਤੁਸੀਂ ਸਾਡੇ ਮੁੱਦਿਆਂ ਦੇ ਲਈ ਸਰਕਾਰ ਕੀ ਕਰ ਰਹੀ ਹੈ, ਸਾਡੇ ਬੁਨਿਆਦੀ ਮੁੱਦਿਆਂ ਦੀ ਗੱਲ ਕਿੱਥੇ ਹੋ ਰਹੀ ਹੈ। ਤੋ ਇਹ ਇਸ ਕਰਕੇ ਮੋਹ ਭੰਗ ਹੋਣ ਦੀ ਕਹਾਣੀ ਉੱਧਰ ਨੂੰ ਵੱਧ ਰਹੀ ਹੈ, ਹੋਣੀ ਨਹੀਂ ਚਾਹੀਦੀ। ਦੇਖੋ ਕਿੰਨਾ ਵੈਸੇ ਦੁੱਖ ਹੁੰਦਾ, ਚੋਣਾਂ ਹੁੰਦੀਆਂ ਨੇ ਤੇ ਜਿਹੜੇ ਫੈਮਲੀਆਂ ਕਈ ਵਾਰੀ ਬਰਬਾਦ, ਅੱਜ ਇੱਕ ਫੈਮਿਲੀ ਬਰਬਾਦ ਹੋ ਹੀ ਗਈ ਨਾ। ਤੁਸੀਂ ਆਪਦਾ ਦੇਖੋ, ਤੁਸੀਂ ਉਹਦੀ ਡਿਊਟੀ ਲਾਤੀ ਟੀਚਰ ਦੀ। ਮੈਂ ਕਹਿੰਦੇ ਸੀ ਕਦੇ ਨਹੀਂ ਹੋਊਗਾ ਜੀ, ਇਹਨਾਂ ਦਾ ਕੰਮ ਪੜ੍ਹਾਉਣਾ ਹੈ। ਉਹ ਕੁੜੀ ਕਮਲਜੀਤ ਕੌਰ, ਉਹਦਾ ਪਤੀ ਜਸ ਜਸਕਰਨ ਸਿੰਘ, ਇਹ ਜਸਕਰਨ ਸਿੰਘ ਭੁੱਲਰ ਅੰਗਰੇਜ਼ੀ ਦਾ ਟੀਚਰ ਸੀ ਸੀਨੀਅਰ ਸੈਕੰਡਰੀ ਸਕੂਲ ਖੁੱਟੇ 'ਚ, ਤੇ ਆ ਬੋਗੇ ਦੇ ਨੇੜੇ ਬਾਘਾ ਪੁਰਾਣਾ ਜਾ ਰਹੇ ਸੀ। ਉਹ ਵੀ ਸਰਕਾਰ ਦੀ ਗਲਤੀ ਹੈ, ਪਿੰਡ ਸੰਗਤਪੁਰਾ ਦੇ ਨੇੜੇ ਰੇਲਿੰਗ ਨਹੀਂ ਸੀ ਕਿ ਪੁਲ ਤੇ ਲੱਗੀ, ਧੁੰਦ ਕੇ ਪਤਾ ਹੀ ਲੱਗਿਆ, ਕਾਰ ਥੱਲੇ ਜਾ ਡਿੱਗੀ, ਦੋਨਾਂ ਦੀ ਮੌਤ ਹੋ ਗਈ। ਤਾਂ ਹੁਣ ਇਹਨਾਂ ਲਈ ਤਾਂ ਇਹ ਇਸ ਪਰਿਵਾਰ ਲਈ ਜਿਹਦੇ ਦੋ ਇੱਕ ਦਿਨ ਚ ਹੋਣਹਾਰ ਅੱਜ ਦੇ ਦਿਨ ਚ ਤੁਹਾਨੂੰ ਮਿਲਦੀ ਹੈ ਨੌਕਰੀ, ਤੇ ਦੋਨੇ ਸਰਕਾਰੀ ਨੌਕਰ ਹੋਣ ਤੇ ਇਹ ਚਲੇ ਜਾਣ ਤੇ ਉਹ ਪਰਿਵਾਰ ਦਾ ਕੀ ਹਾਲ ਹੋਊਗਾ, ਤੇ ਕੀ ਕਿਹੜੇ ਉਹਦੀ ਲਈ ਵੋਟਾਂ ਤੇ ਕੀ ਉਹਦਾ ਸਾਰਾ ਸਿਸਟਮ। ਤੋ ਇਸ ਤਰ੍ਹਾਂ ਮਤਲਬ ਬਹੁਤ ਕੁਛ ਜਿਹੜਾ ਨਾਲ ਨਾਲ ਚੱਲ ਰਿਹਾ। ਖੈਰ, ਆਪਾਂ ਜਿਹੜੀ ਮੈਂ ਦੂਜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਦੇਖੋ ਖਬਰ ਇੱਕ ਆਈ ਸੀ ਜਿਹੜਾ ਮੈਂ ਜ਼ਿਕਰ ਕੀਤਾ ਸੀ ਤੁਹਾਨੂੰ। ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪੰਜਾਬ 'ਚ ਤਾਂ ਜੋ ਕੁਝ ਹੋਣਾ ਸੀ ਹੋ ਹੀ ਰਿਹਾ, ਇਹ ਕੈਨੇਡਾ 'ਚ ਕਿਉਂ ਇੰਨਾ ਮਤਲਬ ਵੱਧ ਗਿਆ ਕੰਮ? ਤੇ ਮੈਨੂੰ ਇਸ ਗੱਲ 'ਚ ਕਿਹਾ ਸੀ ਕਿਸੇ ਨੇ ਕਿ ਬਹੁਤ ਸਾਰੇ ਬੱਚੇ ਇਸ ਕਰਕੇ ਦੇਖਾ ਦੇਖੀ ਕੈਨੇਡਾ ਜਾਣਾ ਚਾਹੁੰਦੇ ਨੇ ਕਿ ਉੱਥੇ ਆਜ਼ਾਦੀ ਹੁੰਦੀ ਹੈ ਉਹਨਾਂ ਨੂੰ, ਇੱਥੇ ਮਾਪਿਆਂ ਦੇ ਜਿਹੜਾ ਅੰਡਰ ਰਹਿਣਾ ਪੈਂਦਾ। ਇਹ ਗੱਲ ਹੁਣ ਮੈਨੂੰ ਠੀਕ ਲੱਗਣ ਲੱਗੀ। ਪਹਿਲਾਂ ਤਾਂ ਉਹਨਾਂ ਨੇ ਕੁੜੀਆਂ ਦੇ ਮਾਮਲੇ 'ਚ ਹੀ ਦੱਸਿਆ ਸੀ, ਇਹ ਕੁੜੀ ਨੇ ਦੱਸੀ ਸੀ ਗੱਲ ਕਿ ਜੀ ਇੱਥੇ ਤਾਂ ਹੁਣ ਐ ਨਹੀਂ ਕਰਨਾ, ਉਹ ਨਹੀਂ ਕਰਨਾ, ਇਹੋ ਜਿਹੇ ਕੱਪੜੇ ਨਹੀਂ ਪਾਉਣੇ, ਉੱਥੇ ਜੋ ਮਰਜ਼ੀ ਪਾਈਏ। ਇੱਥੇ ਇਹ ਵੀ ਜਿਹੜੀ ਇਹ ਲੋਕਾਂ ਦਾ ਮਾਈਂਡ ਕਿੰਨਾ ਹੈ। ਇੱਕ ਸਰਵੇ ਸੀ ਕੀਤਾ, ਉਹ 'ਚ ਇਹ ਗੱਲ ਵੀ ਆਈ ਸੀ, ਪੱਤਰਕਾਰਾਂ ਨੇ ਜੋ ਮੈਨੂੰ ਸਟੂਡੈਂਟ ਨੇ ਆ ਕੇ ਦੱਸਿਆ ਕਿ ਕਈ ਕੁੜੀਆਂ ਨੇ ਇਸ ਕਰਕੇ ਵਿਆਹ ਨੂੰ ਹਾਂ ਕਰਤੀ ਸੀ ਵੀ ਸਾਨੂੰ ਗਹਿਣੇ ਮਿਲਣਗੇ, ਸਾਨੂੰ ਨਵੇਂ ਸੂਟ ਮਿਲਣਗੇ, ਜਿਹੜੀ ਉਹਨਾਂ ਦਾ ਮੈਂਟਲ ਲੈਵਲ ਇੱਥੇ ਦਾ। ਇਹ ਵੀ ਕਹਿੰਦੇ ਉੱਥੇ ਆਜ਼ਾਦੀ ਹੈ ਜੀ, ਜੇ ਮਰਜ਼ੀ ਪਾਈਏ, ਜਿੱਥੇ ਮਰਜ਼ੀ ਜਾਈਏ, ਜਿਹਨੂੰ ਮਰਜ਼ੀ ਦੋਸਤ ਬਣਾਈਏ, ਭਾਈ ਠੀਕ ਹੀ ਹੋਊਗਾ। ਲੇਕਿਨ ਕੈਨੇਡਾ ਦੇ ਵਿੱਚ ਇੱਕ ਬਣਾ ਲਿਆ ਸਰੀ ਆਪਾਂ ਪੰਜਾਬ, ਉਸ ਤੋਂ ਬਾਅਦ ਬਰੈਂਪਟਨ ਬਣਾ ਲਿਆ। ਜਦੋਂ ਉੱਥੇ ਮਹਿੰਗੀਆਂ ਹੋ ਗਈਆਂ ਕੋਠੀਆਂ, ਮਕਾਨ, ਚਲੋ ਅਲਬਰਟਾ ਚਲੋ, ਕੈਲਗਰੀ ਚਲੋ, ਐਡਮਿੰਟਨ ਚਲੋ, ਉੱਥੇ ਵੀ ਪੰਜਾਬ ਵਸ ਗਿਆ ਆਲਮੋਸਟ। ਤੇ ਹੁਣ ਉੱਥੋਂ ਦੀ ਖਬਰ ਹੈ। ਤੇ ਮੈਨੂੰ ਇਹ ਨਹੀਂ ਕਿ ਮੈਨੂੰ ਦੁੱਖ ਬੜਾ ਹੈ, ਦੋਨੇ ਮੁੰਡੇ ਜਿਹੜੇ ਨੇ, ਗੁਰਦੀਪ ਸਿੰਘ ਸਤਾਈ ਸਾਲ ਦਾ ਮੁੰਡਾ, ਪਿੰਡ ਬਰਿਆ ਦਾ, ਇਹ ਜਿਹੜਾ ਮਾਨਸਾ ਦਾ, ਐਂ ਰਣਵੀਰ ਸਿੰਘ, ਉਹ ਵੀ ਮਾਨਸਾ ਜ਼ਿਲ੍ਹੇ ਦਾ, ਸੈਦੇਵਾਲ ਦਾ, ਬੁਆ ਦੇ ਕੋਲ। ਦੋਨੇ ਮਾਨਸਾ ਜ਼ਿਲ੍ਹੇ ਦੇ। ਰਾਤ ਨੂੰ ਡੇਢ ਵਜੇ ਬੱਤੀ ਐਵਨਿਊ ਛੱਬੀ ਸਟਰੀਟ ਦੇ ਕੋਲ ਗੋਲੀ ਮਾਰਤੀ, ਦੋਨੇ ਮਰ ਗਏ। ਹੁਣ ਦੁੱਖ ਦੁੱਖ ਹੈ, ਲੇਕਿਨ ਦੁੱਖ ਇਸ ਗੱਲ ਦਾ ਵੀ ਰਾਤ ਨੂੰ ਕਰਦੇ ਕੀ ਫਿਰਦੇ ਹੋ ਤੁਸੀਂ? ਮਾਈਨਸ ਸੋਲਾਂ ਹੋਵੇ ਟੈਂਪਰੇਚਰ, ਇੰਨੀ ਠੰਡ ਹੋਵੇ ਤੇ ਪੜ੍ਹਨ ਤੁਸੀਂ ਗਏ ਹੋ, ਹਾਲੇ ਦੋਨੇ ਸਟੱਡੀ ਵੀਜ਼ੇ ਤੇ ਨੇ, ਤੇ ਤੁਸੀਂ ਕਰਦੇ ਕੀ ਫਿਰਦੇ ਉੱਥੇ? ਤੇ ਇਹ ਹੈ ਜਿਹੜੀ ਮੈਂ ਕਹਿੰਦਾ ਆਜ਼ਾਦੀ ਦਾ ਨਜਾਇਜ਼ ਫਾਇਦਾ। ਤੇ ਮਾਪੇ ਤਾਂ ਗਏ ਵਿਚਾਰੇ ਜਿਨ੍ਹਾਂ ਨੇ ਬੱਚੇ ਭੇਜੇ ਤੇ ਪੈਸਾ ਵੀ ਇੱਧਰ ਉੱਧਰੋਂ ਕਰਕੇ ਲਾਇਆ, ਪੈਸਾ ਵੀ ਗਿਆ, ਬੱਚੇ ਵੀ ਗਏ। ਤੋ ਇਹ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਉਦੋਂ ਦੁੱਖ ਹੁੰਦਾ ਤੇ ਇਹਦਾ ਕੋਈ ਹੱਲ ਵੀ ਨਹੀਂ। ਜਾਂ ਤਾਂ ਕੋਈ ਇਸ ਤਰ੍ਹਾਂ ਹੋਵੇ ਨਾ, ਅਸੀਂ ਕਹੀਏ ਕਿ ਸਾਡਾ ਇਹ ਇਹਦਾ ਹੱਲ ਨਿਕਲਿਆ ਹੋਊਗਾ ਵੀ ਚੱਲ ਠੀਕ ਹੈ ਭਾਈ ਤੇ ਅਸੀਂ ਕੱਲ੍ਹ ਇਹਨੂੰ ਠੀਕ ਕਰ ਲਾਂਗੇ। ਪਤਾ ਨਹੀਂ ਹੁਣ ਕਦੋਂ ਤੱਕ ਉਹ ਹੀ ਠੀਕ ਕਰ ਗਏ। ਜਸਟਿਨ ਟਰੂਡੋ ਨੇ ਇਹਨਾਂ ਨੂੰ ਬੁਲਾ ਲਿਆ, ਅਠਾਰਾਂ ਸਾਲ ਦਾ, ਦੋ ਸਾਲ ਪਹਿਲਾਂ ਗਿਆ, ਸੋਲਾਂ ਸਾਲ ਦੀ ਉਮਰ 'ਚ ਚਲਾ ਗਿਆ ਸੀ ਇਹ ਪਲੱਸ ਟੂ ਤੋਂ ਬਾਅਦ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਹੈ ਕੁਛ। ਚਲੋ ਜੇ ਆਪਾਂ ਅਗਲੀ ਖਬਰ ਲੈਂਦੇ ਹਾਂ, ਉਹ ਵੀ ਜਿਹਦਾ ਜ਼ਿਕਰ ਜਿਹੜਾ ਮੈਂ ਕਰਕੇ ਹਟਿਆ ਕਿ ਭਾਈ ਸਾਡਾ ਕੰਮ ਤਾਂ ਪੱਤਰਕਾਰੀ ਦਾ ਇਹ ਵੀ ਤੁਹਾਨੂੰ ਦੱਸ ਦਈਏ, ਜਿੰਨੀਆਂ ਮੱਝਾਂ ਗਾਵਾਂ ਪੰਜਾਬ 'ਚ ਨੇ ਉਦੋਂ ਪੰਜਾਹ ਪਰਸੈਂਟ ਵੱਧ ਦੁੱਧ ਲੱਗਦਾ। ਦੁੱਧ ਆਉਂਦਾ ਕਿੱਥੋਂ ਹੈ?
ਉਹ ਮੈਂ ਇੱਕ ਦੇਖਿਆ ਸੀ, ਭਈਆ ਬਣਾ ਰਿਹਾ ਸੀ ਦੁੱਧ, ਉਹ ਦਿਖਾ ਰਿਹਾ ਸੋਸ਼ਲ ਮੀਡੀਆ, ਖੁਸ਼ ਹੋ ਕੇ ਦੱਸ ਰਿਹਾ ਵੀ ਆਹ ਪਾਉਣੇ ਆ ਅਸੀਂ ਨਕਲੀ ਦੁੱਧ, ਨਕਲੀ ਖੋਆ। ਆ ਲੈਂਦੇ ਹੋ ਜਦੋਂ ਮਠਿਆਈ ਜਾ ਕੇ ਨਾ ਖੋਏ ਦੀ ਤੁਸੀਂ, ਉਹ ਮੈਂ ਤਾਂ ਕਦੇ ਖੋਏ ਦੀ ਮਠਿਆਈ ਖਾਂਦਾ ਨਹੀਂ, ਕਿਉਂਕਿ ਸਭ ਨੂੰ ਪਤਾ ਹੈ ਵੀ ਕਿੱਥੋਂ ਬਣਦਾ ਖੋਆ, ਕਿਹੋ ਜਿਹੇ ਦੁੱਧ ਤੋਂ ਬਣਦਾ। ਤੇ ਇਸੇ ਤਰ੍ਹਾਂ ਪਨੀਰ ਦਾ ਹਾਲ ਹੈ। ਪਨੀਰ ਆ ਹੁਣ ਇੱਕ ਰਿਪੋਰਟ ਚਰਚਾ ਹੋਈ ਇਹਦੀ ਸੰਸਦ 'ਚ, ਤੇ ਹੁਣ ਰਿਪੋਰਟ ਆਈ ਹੈ ਪੰਜਾਬ ਬਾਰੇ, ਸੰਤਾਲੀ ਫੀਸਦੀ ਨਮੂਨੇ ਜਿਹੜੇ ਲਏ ਸੀ ਉਹ ਫੇਲ ਨੇ। ਤੇ ਉਹ ਨਮੂਨੇ ਨੇ ਜਿਹੜੇ ਫੇਲ ਨੇ, ਜਿਹੜੇ ਨਮੂਨੇ ਫੇਲ ਹੋਣ ਤੋਂ ਇੱਧਰ ਉੱਧਰ ਕਰਕੇ ਚਲੋ ਜੀ ਕਰ ਲਓ ਰਫਾ ਦਫਾ, ਉਹ ਹੋਰ ਹੈ। ਤੁਹਾਡਾ ਮਤਲਬ ਕਿ ਸਾਰੇ ਨਮੂਨੇ ਜਿਹੜੇ ਇੱਥੇ ਸੈਂਪਲ ਜਾਂਦੇ ਨੇ ਸਭ ਨੂੰ ਸਹੀ ਤਰੀਕੇ ਨਾਲ ਉੱਥੇ ਦੱਸਿਆ ਜਾਂਦਾ। ਉੱਥੇ ਵੀ ਤਾਂ ਸਾਡੇ ਵਰਗੇ ਬੰਦੇ ਬੈਠੇ ਨੇ, ਉੱਥੇ ਵੀ ਲੈਣ ਦੇਣ ਹੁੰਦਾ। ਤੋ ਪਿਛਲੀ ਵਾਰ ਮੈਂ ਤੁਹਾਨੂੰ ਖਬਰ ਦੱਸੀ, ਪੰਜ ਸੌ ਪੰਤਾਲੀ ਕਿਲੋ ਜਿਹੜਾ ਨਕਲੀ ਪਨੀਰ ਫੜਿਆ ਸੀ, ਆ ਡੇਢ ਉਹ ਆਇਆ ਸੀ ਇੱਥੋਂ ਹਰਿਆਣਾ ਤੋਂ, ਐਂ ਆ ਡੇਢ ਕੁਇੰਟਲ ਫੜਿਆ ਗਿਆ ਸੀ ਲੁਧਿਆਣੇ, ਕੋਈ ਫਗਵਾੜੇ ਫੜਿਆ ਗਿਆ ਸੀ। ਭਾਈ ਇਹ ਇਸ ਤਰ੍ਹਾਂ ਦਾ ਜਿਹੜਾ ਕੁਝ ਚੱਲ ਰਿਹਾ ਤੇ ਸਾਡੇ ਕੋਲ ਜਿੰਨਾਂ ਦੇ ਲੋਕ ਜਿਹੜੇ ਹਰ ਰੋਜ਼ ਚਿਕਨ ਨਹੀਂ ਖਾ ਸਕਦੇ ਜਾਂ ਜਿਹੜੇ ਵੈਜੀਟੇਰੀਅਨ ਨੇ, ਉਹਨਾਂ ਲਈ ਤਾਂ ਪਨੀਰ ਹੀ ਹੈ ਨਾ ਜਿਹੜਾ ਪ੍ਰੋਟੀਨ ਮਾੜਾ ਮੋਟਾ ਹੁੰਦਾ ਸੀ, ਉਹ ਵੀ ਹੁਣ ਖਾਣ ਤੋਂ ਪਹਿਲਾਂ ਦੇਖ ਲਓ ਤੁਸੀਂ। ਆ ਵਿਆਹਾਂ 'ਚ ਜਿਹੜੇ ਤੁਸੀਂ ਪਨੀਰ ਪਕੌੜੇ ਖਾਂਦੇ ਹੋ, ਤੁਹਾਨੂੰ ਲੱਗਦਾ ਕਿ ਸਾਰੇ ਸਹੀ ਪਨੀਰ ਦੇ ਹੋਣਗੇ? ਇੰਨੇ ਬਲਕ 'ਚ ਪਨੀਰ ਬਣਦਾ ਪਨੀਰ ਕਿੱਥੇ ਹੈ? ਨਾ ਦੁੱਧ ਉੱਥੇ ਪੂਰਾ, ਤੇ ਜੇ ਨਕਲੀ ਦੁੱਧ ਹੈ ਤਾਂ ਨਕਲੀ ਪਨੀਰ ਵੀ ਨਕਲੀ ਹੋਊਗਾ। ਮੈਂ ਇੱਕ ਵਾਰੀ ਪੁੱਛਿਆ ਉਹਨੂੰ, ਇੱਕ ਮਿੱਤਰ ਨੂੰ ਜਿਹੜਾ ਵੇਰਕਾ ਚੋਂ ਰਿਟਾਇਰ ਹੋਇਆ ਸੀ, ਹੱਸ ਪਿਆ। ਮੈਂ ਕਿਹਾ ਇੱਥੇ ਤਾਂ ਠੀਕ ਹੁੰਦਾ, ਤੇ ਹੁਣ ਉਹਦੀ ਹੱਸਣ ਦਾ ਮੈਨੂੰ ਹਾਲੇ ਤੱਕ ਨਹੀਂ ਸਮਝ ਆਇਆ ਵੀ ਉਹ ਕਿਉਂ ਹੱਸਿਆ, ਵੀ ਉੱਥੇ ਸਾਰਾ ਕੁਝ ਸਹੀ ਮਿਲਦਾ, ਵੇਰਕਾ ਦਾ ਪਨੀਰ ਠੀਕ ਹੁੰਦਾ, ਤੇ ਉਹਨੇ ਕੁਛ ਨਹੀਂ ਦੱਸਿਆ। ਤੋ ਪਰ ਲੇਕਿਨ ਸਾਨੂੰ ਜਦੋਂ ਅਸੀਂ ਕਹਿੰਦੇ ਹਾਂ ਤੇ ਵੀ ਇੱਥੇ ਕੋਈ ਸਹੀ ਚੀਜ਼ ਮਿਲਦੀ ਹੈ ਤੇ ਨਹੀਂ ਕਹਾਣੀ। ਤੋ ਪਿਆਰੇ ਦੋਸਤੋ, ਬੜਾ ਕੁਛ ਐਸਾ ਹੈ। ਆਹ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ, ਇੱਕ ਖਬਰ ਜਿਹੜੀ ਮੈਂ ਲੈਣੀ ਚਾਹੁੰਦਾ ਜਾਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਭਾਜਪਾ ਦਾ ਪਤਾ ਨਹੀਂ ਲੱਗਦਾ ਕਿ ਕਿਵੇਂ ਬੰਦਿਆਂ ਨੂੰ ਉਹ ਬਣਾਉਂਦੀ ਹੈ। ਤੁਸੀਂ ਇਹ ਦੇਖੋ, ਬੰਦਾ ਜਿਹੜਾ ਹੈ ਭਾਜਪਾ ਦਾ ਬਾਰ੍ਹਵੀਂ ਫੇ ਪਾਸ ਹੈ, ਸਿਰਫ ਪੰਜ ਕੇਸ ਨੇ ਉਹ 'ਤੇ, ਪ੍ਰਾਪਰਟੀ ਉਹਦੇ ਕੋਲ, ਉਹ ਕਹਿੰਦਾ ਵੀ ਮੇਰੇ ਬਸ ਕਿੰਨੇ ਬਿਆਲੀ ਲੱਖ ਰੁਪਈਆ ਜਾਂ ਦੋ ਕਾਰਾਂ ਨੇ ਜਾਂ ਸੱਤਰ ਗ੍ਰਾਮ ਸੋਨਾ ਜਾਂ ਡੇਢ ਚਾਰ ਸੌ ਗ੍ਰਾਮ ਚਾਂਦੀ ਹੈ। ਨਾ ਤਾਂ ਸਾਡੇ ਇੱਦੋਂ ਦਾ ਦੁੱਗਣਾ ਤਿੱਗਣਾ ਸਾਡੇ ਡੀ I ਜੀ ਕੋਲ ਹੈ, ਲੇਕਿਨ ਇਹ ਪੰਜ ਵਾਰ ਬਣ ਗਿਆ ਜੀ। ਪੰਤਾਲੀ ਸਾਲ ਦੀ ਉਮਰ ਹੈ ਹਲੇ, ਦੋ ਹਜ਼ਾਰ ਛੇ 'ਚ ਉਹਨੇ ਚੋਣ ਜਿੱਤੀ ਸੀ ਬਿਹਾਰ ਤੋਂ, ਮੰਤਰੀ ਅੱਜ ਕੱਲ੍ਹ ਵੀ ਸੜਕਾਂ ਦਾ, ਦਸ ਜਿੱਤਿਆ, ਪੰਦਰਾਂ ਜਿੱਤਿਆ, ਵੀਹ ਜਿੱਤਿਆ, ਪੱਚੀ ਜਿੱਤਿਆ, ਤੇ ਹੁਣ ਉਹ ਜਿਹੜਾ ਹੈ ਕੌਮੀ ਪ੍ਰਧਾਨ, ਭਾਰਤੀ ਜਨਤਾ ਪਾਰਟੀ ਦਾ ਕੌਮੀ ਪ੍ਰਧਾਨ, ਪਤਾ ਨਹੀਂ ਕਿਵੇਂ ਬਣਾਉਂਦੇ ਨੇ, ਕੀ ਕਰਦੇ ਨੇ, ਤੇ ਇਹ ਜਿਹੜਾ ਹੈ ਇਹ ਇਹਨਾਂ ਦਾ ਆਪ ਹੀ ਜਾਣਦਾ। ਹੁਣ ਤੁਸੀਂ ਇਹ ਦੇਖ ਲਓ, ਉੱਨੀ ਸੌ ਅੱਸੀ 'ਚ ਅਟਲ ਬਿਹਾਰੀ ਵਾਜਪਾਈ ਉਹਦੀ ਥਾਂ 'ਤੇ ਆ ਗਏ ਨਾ, ਅਡਵਾਨੀ, ਐਲ ਕੇ ਅਡਵਾਨੀ ਉੱਨੀ ਸੌ ਪਚਾਸੀ 'ਚ ਬਣਿਆ, ਚੌਦਾਂ 'ਚ ਬਣਿਆ ਜਿਹੜਾ ਹੈ ਰਾਜਨਾਥ ਸਿੰਘ, ਉੱਨੀ 'ਚ ਬਣਿਆ ਅਮਿਤ ਸ਼ਾਹ, ਵੀਹ 'ਚ ਬਣਿਆ ਜੈ ਪ੍ਰਕਾਸ਼ ਨੱਡਾ। ਕਿਸੇ ਨੇ ਸੁਣਿਆ ਸੀ ਨਾਮ ਨਿਤਿਨ ਨਬੀਨ ਦਾ? ਬਣ ਗਿਆ, ਉਹਨਾਂ ਦੀ ਲਾਈਨ 'ਚ ਆ ਗਿਆ। ਵੱਡੇ ਵੱਡੇ ਮੁਰਲੀ ਮਨੋਹਰ ਜੋਸ਼ੀ, ਪਤਾ ਨੀ ਕਿੰਨੇ। ਸੋ ਇਹ ਇਹ ਹੈ ਇਹਨਾਂ ਦਾ ਆਪਦਾ ਹਿਸਾਬ ਕਿਤਾਬ ਜਿਹਦੇ 'ਚ ਤੁਸੀਂ ਦੇਖ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਜਿਹੜੇ ਨਿਸ਼ਾਨੇ ਲਾਏ ਨੇ ਮੋਦੀ ਸਾਹਿਬ ਤੇ, ਤੇ ਕਦੇ ਅਮਿਤ ਸ਼ਾਹ ਦੇ ਹੱਥ ਕੰਬਦੇ ਸੀ ਜਦੋਂ ਮੈਂ ਚੈਲੰਜ ਕੀਤਾ ਇਹਨਾਂ ਨੇ। ਜੇ ਸਾਡਾ ਹੁਣ ਵੀ ਚੈਲੰਜ ਹੈ ਕਿ ਇਹ ਬੈਲਟ ਪੇਪਰ ਨਾਲ ਚੋਣ ਕਰਾ ਲੈਣ ਤੇ ਫਿਰ ਦੇਖਾਂਗੇ ਅਸੀਂ ਜਿਹੜਾ ਹੈ ਇਹ ਜਿੱਤ ਸਕਦੇ ਨੇ। ਕੱਲ੍ਹ ਜਦੋਂ ਵੋਟ ਚੋਰ ਗੱਦੀ ਛੋੜ ਰੈਲੀ ਹੋ ਰਹੀ ਸੀ, ਉਹ 'ਚ ਇੱਕ ਨਵੀਂ ਗੱਲ ਜ਼ਰੂਰ ਦੇਖੀ, ਗਿਆਨੇਸ਼ ਕੁਮਾਰ, ਸੁਖਬੀਰ ਸਿੰਘ ਸੰਧੂ, ਵਿਵੇਕ ਜੋਸ਼ੀ, ਉਹਦੇ ਖਿਲਾਫ ਵੀ ਨਾਅਰੇਬਾਜ਼ੀ ਕੱਲ੍ਹ ਹੋਈ ਹੈ। ਯਾਨੀ ਕਾਂਗਰਸ ਜਿਹੜੀ ਹੈ ਉਹ ਇਹ ਕਹਿੰਦੀ ਹੈ ਕਿ ਅਸੀਂ ਹਾਰ ਕੇ ਵੀ ਜਿਉਣੇ ਆ। ਇਹ ਇੱਕ ਵਾਰੀ ਹਾਰ ਗਏ ਦੋਨੇ, ਅਮਿਤ ਸ਼ਾਹ ਤੇ ਇਹ ਜੋੜੀ ਜਿਹੜੀ ਗੁਜਰਾਤੀਆਂ ਦੀ ਹੈ, ਮੁੜ ਕੇ ਖੜੀ ਹੋ ਕੇ ਦਿਖਾ ਦੇ, ਇਹਨਾਂ ਦਾ ਇਹ ਹਾਲ ਹੋਊਗਾ। ਉਹ ਬਹੁਤ ਸਾਰੀਆਂ ਖਬਰਾਂ ਸੀ ਤੇ ਲੇਕਿਨ ਤੁਹਾਡੇ ਨਾਲ ਇਹ ਵਾਅਦਾ ਹੈ ਕਿ ਤੁਹਾਨੂੰ ਜ਼ਿਆਦਾ ਟਾਈਮ ਵੀਹ ਮਿੰਟ ਤੋਂ, ਤੁਹਾਡੇ ਹੀ ਫੋਨ ਆਇਆ ਸੀ, ਮੈਂ ਤੁਹਾਨੂੰ ਕੱਲ੍ਹ ਵੀ ਦੱਸ ਰਿਹਾ ਸੀ ਕਿ ਜੀ ਵੀਹ ਮਿੰਟ ਤੋਂ ਵੱਧ ਨਾ ਤੁਸੀਂ ਕਰਿਆ ਕਰੋ। ਚਲੋ ਜੀ, ਆਪਾਂ ਵੀਹ 'ਚ ਜਿੰਨਾ ਮੈਕਸਿਮਮ ਖਬਰ ਦੇ ਸਕਦੇ ਹਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮਿਲਦੇ ਹਾਂ ਕੱਲ੍ਹ ਨੂੰ ਇਸੇ ਪ੍ਰੋਗਰਾਮ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।